ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਅੱਜ ਤਾਂ ਹੈਗੀ ਆ ਵੈਸੇ ਬਸੰਤ ਪੰਚਮੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਆ ਨਾ। ਤੇ ਅੱਜ ਜਿਵੇਂ ਪਤਾ ਹੀ ਤਾਂ ਆਪਾਂ ਨੂੰ ਨਾ ਵੀ ਮੀਂਹ ਬਹੁਤ ਜ਼ਿਆਦਾ ਪੈਣਾ ਤੇ ਬਹੁਤ ਜ਼ਿਆਦਾ ਪੈ ਰਿਹਾ, ਹਵਾ ਵੀ ਬਹੁਤ ਜ਼ਿਆਦਾ ਚੱਲਦੀ ਆ ਤੇ ਦਿਖਾਉਂਦੇ ਤੁਹਾਨੂੰ ਬਾਹਰ ਜਾ ਕੇ। ਕਰੋ ਜੀ ਚੈੱਕ, ਹਵਾ ਕਿੰਨੀ ਜ਼ਿਆਦਾ ਚੱਲਦੀ ਆ। ਉਹ ਸਾਹਮਣੇ ਦੇਖੋ, ਕਿੱਡੀ ਕਿੱਡੀ ਤਰਪਾਲ ਉਡਾਤੀਆਂ ਹਨਾ। ਤੇ ਮੀਂਹ ਵੀ ਪੈ ਰਿਹਾ, ਹਵਾ ਦੇ ਨਾਲ ਬਹੁਤ ਜ਼ਿਆਦਾ ਮੀਂਹ ਲੱਗਦਾ। ਉੱਦਾਂ ਤਾਂ ਵੈਸੇ ਘੱਟ ਪੈਂਦਾ ਹਵਾ ਦੇ ਨਾਲ, ਪਰ ਬਹੁਤ ਜ਼ਿਆਦਾ ਲੱਗਦਾ ਮੀਂਹ। ਕਈਆਂ ਨੇ ਵਿਚਾਰਿਆਂ ਨੇ ਇੰਨੇ ਇੰਨੇ ਪੈਸੇ ਲਾਏ ਵੇ ਪਤੰਗਾਂ ਪਰ, ਬੈਠੇ ਆ ਵਿਚਾਰੇ ਘਰਾਂ, ਕਿਉਂਕਿ ਮੌਸਮ ਦਾ ਕੁਛ ਨਹੀਂ ਪਤਾ ਹਾਲੇ। ਅੱਜ ਤਾਂ ਉਹਨਾਂ ਦੀ ਬਸੰਤ ਪੰਚਮੀ ਮਨਾ ਨਹੀਂ ਹੋਣੀ, ਵੱਧ ਗਿਆ ਮੀਂਹ ਹੁਣ। ਕੱਲ੍ਹ ਪਰ ਜਾ ਰਿਹਾ ਉਹਨਾਂ ਦਾ ਤਾਂ ਕੰਮ ਬਸੰਤ ਪੰਚਮੀ ਦਾ, ਕਿਉਂਕਿ ਅੱਜ ਇਹ ਆ ਮੀਂਹ ਤਾਂ ਵੈਸੇ ਕੱਲ੍ਹ ਨੂੰ ਤਾਂ ਮੌਸਮ ਠੀਕ ਆ, ਕੱਲ੍ਹ ਨੂੰ ਮਨਾ ਲੈਣਗੇ ਫਿਰ। ਕਰ ਵੀ ਕਿਆ ਸਕਦੇ ਆ ਹੁਣ ਨਾ। ਕਈ ਪਾਸੇ ਮੀਂਹ ਹੈ ਨਹੀਂ ਤੇ ਕਈ ਪਾਸੇ ਬਹੁਤ ਜ਼ਿਆਦਾ। ਹਵਾ ਬਹੁਤ ਜ਼ਿਆਦਾ ਚੱਲਦੀ ਆ ਨਾ, ਸਭ ਤੋਂ ਵੱਧ ਹਵਾ ਚੱਲਦੀ ਆ। ਮੀਂਹ ਵੱਧ ਜਾਂਦਾ, ਘਟ ਜਾਂਦਾ, ਮੀਂਹ ਤੜਕੇ ਦਾ ਪੈ ਰਿਹਾ, ਇੰਨੀ ਓ ਹਵਾ ਚੱਲਦੀ ਆ ਤੜਕੇ ਦੀ। ਹਵਾ ਨੇ ਤਾਂ ਹਨੇਰੀਆਂ ਲਿਆਂਦੀਆਂ ਪਈਆਂ। ਹਾਲੇ ਫਸਲ ਦਾ ਜਾ ਕੇ ਦੇਖਣਾ ਪੈਣਾ ਵੀ ਕਿਆ ਹਾਲ ਹੁੰਦਾ, ਕਿਆ ਹਾਲ ਨਹੀਂ ਹੋਇਆ ਨਾ। ਤੇ ਮੀਂਹ ਹਟੇ ਤੇ ਗੇੜਾ ਮਾਰਾਂਗੇ, ਹਲੇ ਤੱਕ ਤਾਂ ਮੀਂਹ ਪੈ ਹੀ ਰਿਹਾ, ਕਿਉਂਕਿ ਮੀਂਹ ਤੜਕੇ ਦਾ ਪੈ ਰਿਹਾ ਇੱਕਣ ਹੀ ਬਸ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ, ਆ ਜਾਂਦਾ। ਬਹੁਤ ਬੁਰਾ ਹਾਲ ਜਿਹਾ ਅੱਜ ਤਾਂ। ਹਵਾ ਨੇ ਨੁਕਸਾਨ ਵੀ ਬਹੁਤ ਜ਼ਿਆਦਾ ਕਰਨਾ, ਕਿਉਂਕਿ ਬਹੁਤ ਜ਼ਿਆਦਾ ਹਵਾ ਚੱਲਦੀ ਹੈ ਨਾ, ਦਰਖਤ ਦਰੁਖਤ ਵੀ ਟੁੱਟ ਸਕਦਾ। ਤੇ ਮੈਂ ਅੱਜ ਨਿਊਜ਼ ਦੇਖੀ ਸੀ ਇੱਕ ਦੋ ਜਗ੍ਹਾ, ਸ਼ਾਇਦ ਮੈਨੂੰ ਲੱਗਦਾ ਚੰਡੀਗੜ੍ਹ ਸਾਈਡ ਦੀ ਸੀ। ਕਹਿੰਦੇ ਚੰਡੀਗੜ੍ਹ ਸਾਈਡ ਦਰਖਤ ਵੀ ਟੁੱਟੇ ਆ ਤੇ ਇੱਕ ਦੋ ਘਰਾਂ ਦੀਆਂ ਛੱਤਾਂ ਵੀ ਡਿੱਗੀਆਂ ਹਨਾ। ਨਿਊਜ਼ ਜਿਹੀ ਦੇਖੀ ਸੀਗੀ ਅੱਜ ਮੈਂ, ਕਿਉਂਕਿ ਹਵਾ ਹੀ ਬਹੁਤ ਜ਼ਿਆਦਾ ਤੇਜ਼ ਆ ਨਾ, ਕੁਛ ਵੀ ਹੋ ਸਕਦਾ ਇੰਨੀ ਹਵਾ 'ਚ ਤਾਂ। ਚਲੋ ਮੀਂਹ ਹਟੇ ਤੇ ਫਿਰ ਮਾਰਦੇ ਹਾਂ ਗੇੜਾ ਆਪਾਂ ਖੇਤ ਵੱਲ ਨੂੰ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਖੇਤ 'ਚ ਵੀ ਠੀਕ ਆ ਕਿੱਦਾਂ ਕੀ ਆ ਨਾ। ਲਓ ਜੀ, ਸਵੇਰ ਦੀ ਸ਼ਾਮ ਹੋ ਗਈ ਤੇ ਮੀਂਹ ਹੁਣ ਹਟਿਆ, ਹੁਣ ਨਿਕਲੀ ਧੁੱਪਾਂ ਜੀ ਮਾੜੀ ਜੀ, ਤੇ ਹਵਾ ਹਲੇ ਵੀ ਚੱਲਦੀ ਓ ਆ ਨਾ। ਤੇ ਇੱਥੇ ਹੀ ਆ, ਹਲੇ ਵੀ ਬੱਦਲ ਹੈਗਾ ਲੈ। ਲਾ ਕੇ ਪਤੰਗ ਉਡਾਉਣ ਮੁੰਡੇ, ਫਸਾ ਲਿਆ ਪਰ।
ਮਸਾਂ ਖੁਸ਼ੀ ਚੜ੍ਹੀ ਹੋਣੀ ਇਹਨਾਂ ਨੂੰ ਤਾਂ। ਤੇ ਹੁਣ ਆਪਾਂ ਖੇਤ ਵੱਲ ਵੀ ਗੇੜਾ ਮਾਰਦੇ ਹਾਂ। ਵੈਸੇ ਬੱਦਲ ਜਿਹਾ ਤਾਂ ਹੈਗਾ ਹਲੇ ਵੀ, ਹਨਾ। ਲਓ ਜੀ, ਕਰੋ ਚੈੱਕ ਗੰਨੇ ਦੀ ਹਾਲਤ, ਹਨਾ। ਇਹ ਸਾਰੀ ਹਵਾ ਦੀ ਮਿਹਰਬਾਨੀ ਆ, ਜਮਾਂ ਹੀ ਗੇਰਤਾ ਗੰਨਾ, ਹਨਾ। ਪਹਿਲਾਂ ਐਨ ਵਧੀਆ ਖੜਾ ਸੀਗਾ ਗੰਨਾ। ਤੇ ਬਾਕੀ ਹੁਣ ਅੱਗੇ ਜਾ ਕੇ ਵੀ ਦੇਖਦੇ ਹਾਂ ਕਿਆ ਬਣਦਾ, ਹਨਾ। ਖੇਤਾਂ ਖੂਤਾਂ 'ਚ ਪਾਣੀ ਦੇਖਦੇ ਹਾਂ ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ ਹੈਗਾ। ਕਰਦੇ ਹਾਂ ਚੈੱਕ ਅੱਗੇ ਜਾ ਕੇ ਆਪਾਂ, ਹੁਣ ਹਲੇ ਨਿਕਲੀ ਆ। ਲਓ ਜੀ, ਹਵਾ ਚੱਲਦੀ ਆ ਬਹੁਤ, ਹਨਾ। ਤੇ ਇੱਧਰ ਆਲੂਆਂ 'ਚ ਇਹ ਸਮਝ ਨਹੀਂ ਲੱਗੀ ਮੈਨੂੰ ਵੀ ਬਿਮਾਰੀ ਪਈ ਆ ਜਾਂ ਕੀ ਹੋਇਆ ਨਾ, ਕਿਉਂਕਿ ਦੇਖੋ ਵਿੱਚ ਵਿੱਚ ਹਰੇ ਆ, ਵਿੱਚ ਵਿੱਚ ਸੁੱਕ ਗਿਆ, ਹਨਾ। ਛੇਜਾ ਜਿਹਾ ਇਹਨਾਂ ਦਾ ਆਲੂਆਂ ਦਾ, ਇਹ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਕਾਹਤੇ ਸੁੱਕ ਗਿਆ ਤੇ ਆਹ ਕਾਹਤੇ ਹਰਾ ਹੋ ਗਿਆ ਨਾ। ਬਿਮਾਰੀ ਹੋ ਸਕਦੀ ਆ, ਹੋਰ ਤਾਂ ਕੀ ਹੋਣਾ ਨਾ। ਤੇ ਆਪਾਂ ਨੇ ਵੀ ਕਣਕ 'ਚ ਗੇੜਾ ਮਾਰ ਲਿਆ, ਹਲਕੀ ਜਿਹੀ ਟੇਢੀ ਉਹ ਹੋਈ ਆ, ਕਿਉਂਕਿ ਹਲੇ ਤਾਂ ਛੋਟੀ ਆ ਨਾ, ਤਾਂ ਕਰਕੇ ਬਹੁਤਾ ਫਰਕ ਜਿਹਾ ਨਹੀਂ ਪਿਆ। ਤੇ ਪਾਣੀ ਪੂਣੀ ਦੀ ਆਪਾਂ ਨੇ ਨਿਗਾਹ ਮਾਰ ਲਈ ਤੇ ਪਾਣੀ ਹੈ ਨਹੀਂ ਖੇਤ 'ਚ ਨਾ। ਤੇ ਅਸੀਂ ਦੇਖਿਆ ਨਾ, ਮੈਂ ਅੱਜ ਉਹ ਦੇਖਦਾ ਸੀਗਾ ਤੇ ਇੱਥੇ ਮੋਗੇ ਸਾਈਡ ਨਾ ਆਲਮ ਕਲਾਂ ਸ਼ਾਇਦ ਇੱਦਾਂ ਦਾ ਕੁਛ ਪਿੰਡ ਆ ਨਾ, ਤੇ ਉੱਥੇ ਟੂਰਨਾਮੈਂਟ ਤਾ, ਉੱਥੇ ਇੰਨੀ ਜ਼ਿਆਦਾ ਧੁੱਪ ਨਿਕਲੀ ਹੋਈ ਆ ਨਾ, ਟੂਰਨਾਮੈਂਟ ਚੱਲ ਰਿਹਾ ਉੱਥੇ, ਤੇ ਆਪਣੇ ਮੀਂਹ ਪੈ ਰਿਹਾ ਨਾ। ਹੁਣ ਹਟਿਆ, ਵਿੱਚ ਨੂੰ ਆ ਵੀ ਗਿਆ ਸੀਗਾ ਮੀਂਹ ਤੇ ਹਲੇ ਹੁਣ ਹਟਿਆ ਵਾ, ਪਰ ਹਵਾ ਬਹੁਤ ਜ਼ਿਆਦਾ ਚੱਲਦੀ ਹੈ ਨਾ। ਤੇ ਇੰਨੀ ਜ਼ਿਆਦਾ ਧੁੱਪ ਨਿਕਲੀ ਹੋਈ ਹੈ ਨਾ, ਟਰੈਕਟਰ ਚੱਲ ਰਹੇ ਆ ਉੱਥੇ, ਹਨਾ। ਇੱਦਾਂ ਹੀ ਆ, ਕਿਤੇ ਕਿਤੇ ਵਧੀਆ ਧੁੱਪ ਨਿਕਲੀ ਹੋਈ ਆ, ਕਿਤੇ ਬੱਦਲਵਾਈ ਆ ਨਾ। ਬੱਦਲਵਾਈ ਤਾਂ ਹੁਣ ਦੇਖ ਸਕਦੇ ਆ ਆਪਣੇ, ਹਲੇ ਵੀ ਬੱਦਲਵਾਈ ਹੋਈ ਵੀ ਆ ਨਾ। ਤੇ ਆਹ ਵੀ ਫੁੱਲ ਵਿਚਾਰੇ ਕੰਡਮ ਜਿਹੇ ਹੋ ਗਏ। ਤੇ ਪਾਣੀ ਹੈਗਾ ਜ਼ਰੂਰ ਆ ਕਿਤੇ ਕਿਤੇ ਖੇਤਾਂ 'ਚ, ਜਿਹਨੇ ਪਾਣੀ ਲਾਇਆ ਹੋਇਆ ਹਨਾ। ਉਹ ਆਪਣੇ ਬਰਾਬਰ ਇੱਕ ਕਣਕ ਆ, ਛੋਟੀ ਜਿਹੀ ਤੀ ਉਹ, ਉਹਨੂੰ ਪਾਣੀ ਲਾਇਆ ਵਾ ਤਾਂ ਮਤਲਬ 4-5 ਦਿਨ ਹੋਏ ਤੇ ਪਾਣੀ ਲਾਏ ਨੂੰ, ਹੁਣ ਉਹਦੇ 'ਚ ਪਾਣੀ ਖੜਾ ਹਨਾ। ਤੇ ਇੱਧਰ ਆਪਣੀ ਕਣਕ ਸਹੀ ਆ, ਇੰਨਾ ਕੁ ਤਾਂ ਫਿਰ ਟੇਢੀ ਜਿਹੀ ਹੋਣੀ ਓ ਤੀ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲਦੀ ਹੈ ਨਾ। ਤੇ ਇੱਕ ਤੁਹਾਨੂੰ ਗੰਨਾ ਦਿਖਾਉਂਦਾ ਹੋਰ ਵੀ ਜ਼ਿਆਦਾ, ਐਨ ਪੂਰਾ ਖੜਾ ਸੀਗਾ ਗੰਨਾ ਐਨ ਪ੍ਰੋਪਰ ਹਨਾ, ਤੇ ਉਹ ਬਹੁਤ ਜ਼ਿਆਦਾ ਗਿਰ ਗਿਆ, ਟੇਢਾ ਹੋਇਆ ਪਿਆ, ਮਤਲਬ ਪ੍ਰੋਪਰ ਗਿਰਿਆ ਨਹੀਂ ਹੈਗਾ, ਟੇਢਾ ਹੋਇਆ ਵਾ ਨਾ ਗੰਨਾ। ਤੇ ਦਿਖਾਉਂਦਾ ਉਹ ਵੀ ਤੁਹਾਨੂੰ। ਤੇ ਇੱਧਰ ਬਸ ਕਣਕ ਠੀਕ ਆ ਆਪਣੀ। ਹੁਣ ਕਹਿੰਦੇ ਆ, ਕਹਿੰਦੇ 26 ਪਤਾ ਨਹੀਂ 27 ਤਰੀਕ ਨੂੰ ਫੇਰ ਮੀਂਹ ਦੱਸਿਆ ਹੋਇਆ ਨਾ। ਹੁਣ ਤਾਂ ਨਾ ਹੀ ਪਵੇ ਤਾਂ ਵਧੀਆ ਹੀ ਗੱਲ ਆ। ਇੱਕ ਤਾਂ ਆਲੂਆਂ ਦੀ ਪਟਾਈ ਰੁਕ ਗਈ ਹੁਣ, ਜਿਹਨੇ ਪੱਟ ਲਏ। ਪਰ ਆਲੂਆਂ ਦਾ ਇਸ ਵਾਰ ਰੇਟ ਵੀ ਬਹੁਤ ਜ਼ਿਆਦਾ ਘੱਟ ਆ ਕਹਿੰਦੇ।
ਕਰੋ ਜੀ ਚੈੱਕ ਗੰਨਾ ਹਨਾ, ਤੇ ਟੇਢਾ ਹੋਇਆ ਪਿਆ ਨਾ ਪੂਰਾ। ਤੇ ਐਦਾਂ ਦਾ ਗੰਨਾ ਸਿੱਧਾ ਪੂਰਾ, ਦੇਖੋ ਗੰਨਾ ਹਨਾ, ਤੇ ਹੋਇਆ ਵਾ ਨਾ ਪੂਰਾ ਟੇਢਾ, ਐਦਾਂ ਖੜਾ ਸੀਗਾ ਐਨ ਸਿੱਧਾ। ਇਹ ਵੀ ਹਲੇ ਹਲਕਾ ਜਿਹਾ ਝੁਕਿਆ ਹੋਇਆ, ਪੂਰਾ ਗੰਨਾ ਖੜਾ ਸੀਗਾ ਆਲਾ ਪ੍ਰੋਪਰ। ਤੇ ਹੁਣ ਦੇਖ ਸਕਦੇ ਆ ਹਾਲ ਆ ਨਾ ਗੰਨੇ ਦਾ, ਟੇਢਾ ਉਹ ਬਹੁਤ ਜ਼ਿਆਦਾ ਹੋ ਗਿਆ ਟੇਢਾ, ਕਿਉਂਕਿ ਪਹਿਲਾਂ ਇੱਦਾਂ ਹਨਾ, ਹੁਣ ਕਿਤੇ ਕਿਤੇ ਤਾਂ ਜਮ੍ਹਾਂ ਹੀ ਗਿਰਿਆ ਹੋਇਆ, ਵਿੱਚ ਤਾਂ ਕਿਆ ਪਤਾ ਹੋਰ ਵੀ ਜ਼ਿਆਦਾ ਗਿਰਿਆ ਹੋਵੇ ਨਾ। ਤੇ ਇੱਕ ਗੱਲ ਆ, ਠੰਡ ਚਾਹੀਦੀ ਵੀ ਆ ਹੁਣ, ਕਿਉਂਕਿ ਇਹ ਜਿਹੜੀਆਂ ਕਣਕਾਂ ਲੇਟ ਆ, ਜਿੱਦਾਂ ਆਹ ਲੇਟ ਆ ਨਾ, ਤੇ ਇਹਨਾਂ ਨੂੰ ਠੰਡ ਸਹੀ ਰਹੂਗੀ, ਕਿਉਂਕਿ ਹੁਣ 2 ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਨਾ, ਬੱਦਲ ਤਾਂ ਹਲੇ ਵੀ ਬਹੁਤ ਜ਼ਿਆਦਾ ਹੋਇਆ ਵਾ। ਤੇ ਜਿਹੜੀਆਂ ਕਣਕਾਂ ਲੇਟ ਤੀਆਂ, ਫਿਰ ਉਹਨਾਂ ਨੂੰ ਤਾਂ ਠੰਡ ਜਮਾਂ ਹੀ ਨਹੀਂ ਤੀ ਹੋਣੀ ਨਾ। ਆਹ ਚੱਕਰ ਤਾਂ ਨਾ, ਠੰਡ ਤਾਂ ਹੁਣ ਪਵੇ ਤਾਂ ਵਧੀਆ ਗੱਲ ਆ। ਕਿਸੇ ਕਿਸੇ ਕਣਕ 'ਚ ਖੜਾ ਪਾਣੀ ਨਾ, ਜਿਵੇਂ ਇੱਧਰ ਵੀ ਖੜਾ ਤੇ ਥੋੜਾ ਬਹੁਤਾ ਇੱਧਰ ਵੀ ਖੜਾ ਹੈ ਨਾ। ਚਲੋ, ਇੱਧਰ ਤਾਂ ਫਿਰ ਵੀ ਮਾੜਾ ਮੋਟਾ ਰੇਤਲੀ ਜੀ ਉਹ ਕੱਟੇ ਹੋਣਾ ਨਾ। ਤੇ ਚਲੋ, ਹੁਣ ਚੱਲਦੇ ਆਪਾਂ ਘਰ ਨੂੰ, ਕਿਉਂਕਿ ਹਵਾ ਬਹੁਤ ਚੱਲਦੀ ਨਾ, ਠੰਡ ਲੱਗਦੀ ਹੈ। ਤੇ ਚੱਲਦੇ ਹਾਂ ਫਿਰ ਹਨਾ, ਤੇ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and. ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਕੁਛ ਵਧੀਆ। ਠੀਕ ਹੈ ਜੀ, ਓਕੇ।